ਪਾਕਿਸਤਾਨ ਦੀ ਇੱਕ ਹੋਰ ਕਰਤੂਤ ਸਾਹਮਣੇ ਆਈ ਆ। ਪਾਕਿਸਤਾਨ ਦੀ ਆਰਮੀ ਨੇ ਜਦੋਂ ਭਾਰਤ ਵੱਲੋਂ operation sindoor ਦੀ ਕਾਰਵਾਈ ਕੀਤੀ ਜਾ ਰਹੀ ਸੀ, ਤਾਂ ਫਿਰ ਪਾਕਿਸਤਾਨ ਆਰਮੀ ਨੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਵੀ ਡਰੋਨ ਤੇ ਮਿਜ਼ਾਈਲ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਭਾਰਤੀ ਫੌਜਾਂ ਨੇ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ। ਇੰਡੀਅਨ ਆਰਮੀ ਦੇ ਇੱਕ ਵੱਡੇ ਅਫਸਰ ਨੇ ਖੁਲਾਸਾ ਕੀਤਾ ਕਿ operation sindoor ਦੀ ਕਾਰਵਾਈ ਦੌਰਾਨ ਪਾਕਿਸਤਾਨ ਦੀ ਸੈਨਾ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ ਸੀ, ਜਿਹਦੇ ਚੱਲਦਿਆਂ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਸ੍ਰੀ Amritsar 'ਤੇ ਵੀ ਜਿਹੜੀਆਂ ਵਾ ਡਰੋਨ ਤੇ ਮਿਜ਼ਾਈਲਾਂ ਸੁੱਟੀਆਂ ਸੀ, ਜਿਸ ਦੇ ਚੱਲਦਿਆਂ ਹਵਾ ਵਿੱਚ ਹੀ ਏਅਰ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਨਸ਼ਟ ਕਰ ਦਿੱਤਾ। ਕੈਂਟ ਏਅਰ ਬੇਸ ਤੇ ਵੀ ਹਮਲਾ ਨਹੀਂ ਕਰ ਪਾਏ ਸੀ। ਇਹ ਖੁਲਾਸਾ ਅੱਜ ਭਾਰਤੀ ਸੈਨਾ ਦੇ ਇੱਕ ਵੱਡੇ ਅਧਿਕਾਰੀ ਨੇ ਕੀਤਾ। ਅੰਮ੍ਰਿਤਸਰ ਸਥਿਤ golden temple ਅਤੇ ਹੋਰ ਅਟੈਕ ਲਈ ਕੀਤੇ ਗਏ ਉਹਨਾਂ ਨੇ ਇਸਤੇਮਾਲ ਜਿਹੜੀਆਂ ਵਾ ਉਹ ਮਿਜ਼ਾਈਲਾਂ ਵੀ ਦਿਖਾਈਆਂ ਨੇ। operation sindoor ਏਅਰ ਸਟ੍ਰਾਈਕ ਤੋਂ ਬਾਅਦ ਪਾਕਿਸਤਾਨੀ ਸੈਨਾ ਨੇ ਪੰਜਾਬ ਵਿੱਚ ਅੰਮ੍ਰਿਤਸਰ ਸਥਿਤ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅੰਮ੍ਰਿਤਸਰ ਵਿਖੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। operation sindoor ਦੇ ਤਿੰਨ ਦਿਨ ਤੱਕ ਜਦ ਪਾਕਿਸਤਾਨ ਦੀ ਆਰਮੀ ਕੈਂਟ ਅਤੇ ਏਅਰਬੇਸ ਨੂੰ ਟਾਰਗੇਟ ਨਹੀਂ ਕਰ ਪਾਈ, ਤਾਂ ਫਿਰ ਉਹਨਾਂ ਨੇ ਸ਼੍ਰੀ ਹਰਮੰਦਰ ਸਾਹਿਬ ਵੱਲ ਮਿਜ਼ਾਈਲਾਂ ਦਾਗਣੀਆਂ ਸ਼ੁਰੂ ਕਰ ਦਿੱਤੀਆਂ। ਹਾਲਾਂਕਿ ਭਾਰਤੀ ਸੈਨਾ ਨੇ ਆਪਣੇ ਏਅਰ ਡਿਫੈਂਸ ਸਿਸਟਮ ਦੇ ਨਾਲ ਹੀ ਉਹਨਾਂ ਦੀਆਂ ਮਿਜ਼ਾਈਲਾਂ ਨੂੰ ਆਸਮਾਨ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਸੀ ਤੇ ਹਮਲਾ ਉਹਨਾਂ ਦਾ ਫੇਲ ਕਰ ਦਿੱਤਾ ਸੀ। ਇਸ ਦਾ ਖੁਲਾਸਾ ਪੰਜਾਬ ਵਿੱਚ ਤੈਨਾਤ ਇੰਡੀਅਨ ਆਰਮੀ ਦੇ ਏਅਰ ਡਿਫੈਂਡਰ ਨੇ ਕੀਤਾ। ਮੇਜਰ ਕਾਰਤਿਕ ਸੀ ਨੇ ਇੱਕ ਨਿਊਜ਼ ਏਜੰਸੀ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਨਾਕਾਮ ਹੋਣ ਤੋਂ ਬਾਅਦ ਪਾਕਿਸਤਾਨ ਆਰਮੀ ਨੇ ਸਿਵਲਾਈਨਸ ਨੂੰ ਵੀ ਟਾਰਗੇਟ ਕਰਨ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਸੀ। ਹਾਲਾਂਕਿ 6-7 ਮਈ ਦੀ ਰਾਤ operation sindoor ਦੇ ਬਾਅਦ 10 ਮਈ ਨੂੰ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਦੋਨਾਂ ਪਾਸਿਆਂ ਤੋਂ ਹਾਲੇ ਤੱਕ ਹਮਲੇ ਦੀ ਕੋਈ ਖਬਰ ਨਹੀਂ। ਕਾਰਤਿਕ ਸੀ ਨੇ ਇਹ ਵੀ ਆਖਿਆ ਕਿ ਯਾਦ ਰਹੇ ਕਿ operation sindoor ਕੇਵਲ ਮੁਲਤਵੀ ਕੀਤਾ ਗਿਆ, ਖਤਮ ਨਹੀਂ ਹੋਇਆ, ਉਸ ਦਾ ਵਿਕਰਾਲ ਰੂਪ ਹਾਲੇ ਬਾਕੀ ਹੈ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਇਸ ਅਧਿਕਾਰੀ ਨੇ ਮੇਜਰ ਕਾਰਤਿਕ ਸਿੰਘ ਨੇ ਕੀਤੇ ਨੇ, ਉਹਨਾਂ ਮੁਤਾਬਕ ਸੈਨਾ ਦੀ 15 ਇਨਫੈਂਟਰੀ ਡਿਵੀਜ਼ਨ ਦੇ GCO major general Kartik ਸੀ ਸ਼ਸ਼ੇਂਦਰੇ ਨੇ ਕਿਹਾ ਕਿ 7 ਮਈ 2025 ਨੂੰ ਅਸੀਂ ਪਾਕਿਸਤਾਨ ਅਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਮਕਬੂਜਾ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਦੇ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਸੀ। 9 ਠਿਕਾਣੇ ਸੀ। 9 ਠਿਕਾਣਿਆਂ ਦੇ ਵਿੱਚ 100 ਤੋਂ ਜ਼ਿਆਦਾ ਪਾਕਿਸਤਾਨੀ ਅੱਤਵਾਦੀ ਮਾਰੇ ਗਏ ਸੀ। ਇਸ ਤੋਂ ਬਾਅਦ ਸਾਫ਼ ਸੀ ਕਿ ਪਾਕਿਸਤਾਨ ਵੀ ਜਵਾਬੀ ਕਾਰਵਾਈ ਕਰੇਗਾ, ਜਿਸ ਨਾਲ ਉਹ ਮਿਲਟਰੀ ਟਿਕਾਣਿਆਂ ਨੂੰ ਟਾਰਗੇਟ ਕਰੇਗਾ। ਅਸੀਂ ਇਸ ਦੇ ਲਈ ਪੂਰੀ ਤਰ੍ਹਾਂ ਤਿਆਰ ਸੀ। ਸਾਡੇ ਕੋਲ ਕਈ ਤਰ੍ਹਾਂ ਦੇ ਰਡਾਰ ਅਤੇ ਏਅਰ ਡਿਫੈਂਸ ਸਿਸਟਮ ਵੀ ਤਿਆਰ ਸੀ। ਇਸ ਆਰਮੀ ਦੇ ਵੱਡੇ ਅਧਿਕਾਰੀ ਨੇ ਵੀ ਕਿਹਾ ਕਿ ਏਅਰ ਸਟ੍ਰਾਈਕ ਦੇ ਬਾਅਦ 3 ਦਿਨ ਤੱਕ ਪਾਕਿਸਤਾਨ ਆਰਮੀ ਨੇ ਸਾਡੇ ਮਿਲਟਰੀ ਕੈਂਟ ਅਤੇ ਏਅਰ ਫੋਰਸ ਸਟੇਸ਼ਨਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਉਹਨਾਂ ਦੇ ਹਰ ਹਮਲੇ ਨੂੰ ਜਿਹੜਾ ਵਾ ਉਹ ਫੇਲ ਕਰਦੇ ਰਹੇ। ਜਦੋਂ ਪਾਕ ਆਰਮੀ ਨੂੰ ਸਫਲਤਾ ਨਾ ਮਿਲੀ ਤਾਂ ਫਿਰ ਉਹਨਾਂ ਨੇ ਡਰੋਨ ਅਤੇ ਰਾਕਟ ਦੇ ਨਾਲ ਸਿਵਿਲੀਅਨ ਏਰੀਏ ਤੇ ਵੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਇਸੇ ਤਰ੍ਹਾਂ ਉਹਨਾਂ ਇਹ ਵੀ ਦੱਸਿਆ ਕਿ ਸਿਵਿਲੀਅਨ ਏਰੀਏ ਦੇ ਨਾਲ ਨਾਲ ਅਸੀਂ ਇੱਥੋਂ ਦੇਖ ਕੇ ਹੈਰਾਨ ਰਹਿ ਗਏ ਕਿ ਪਾਕਿਸਤਾਨ ਆਰਮੀ ਨੇ ਗੋਲਡਨ ਟੈਂਪਲ ਨੂੰ ਵੀ ਉਹ ਟਾਰਗੇਟ ਕਰ ਰਹੇ ਸੀ। ਉਹਨਾਂ ਨੇ ਗੋਲਡਨ ਟੈਂਪਲ ਵੱਲ ਏਅਰ ਟੂ ਸਰਫੇਸ ਅਤੇ ਸਰਫੇਸ ਟੂ ਸਰਫੇਸ ਵਾਲੀ ਦੋ ਤਰ੍ਹਾਂ ਦੀਆਂ ਮਿਜ਼ਾਈਲਾਂ ਦਾਗੀਆਂ। ਇਸ ਤੋਂ ਇਲਾਵਾ ਡਰੋਨ ਅਟੈਕ ਦੀ ਵੀ ਕੋਸ਼ਿਸ਼ ਕੀਤੀ। ਹਾਲਾਂਕਿ ਸਾਰੇ ਜਾਣਦੇ ਨੇ ਕਿ ਸ਼੍ਰੀ ਹਰਮੰਦਰ ਸਾਹਿਬ ਸਿਰਫ ਅੰਮ੍ਰਿਤਸਰ ਨਹੀਂ, ਪੂਰੀ ਦੁਨੀਆ ਵਾਸਤੇ ਇੱਕ ਸ਼ਰਧਾ ਦਾ, ਰੂਹਾਨੀਅਤ ਦਾ ਕੇਂਦਰ ਹੈ। ਇਸ ਲਈ ਅਸੀਂ ਸਭ ਤੋਂ ਪਹਿਲਾਂ ਸ਼੍ਰੀ ਹਰਮੰਦਰ ਸਾਹਿਬ ਦੀ ਪ੍ਰੋਟੈਕਸ਼ਨ ਦੇ ਲਈ ਰੈਡੀ ਸਨ। ਅਸੀਂ ਪਾਕਿਸਤਾਨ ਦੇ ਸਾਰੇ ਇਹਨਾਂ ਹਮਲਿਆਂ ਨੂੰ ਹਵਾ 'ਚ ਹੀ ਜਿਹੜਾ ਵਾ ਫੇਲ ਕਰ ਦਿੱਤਾ, ਨਸ਼ਟ ਕਰ ਦਿੱਤਾ। ਸੈਨਾ ਅਧਿਕਾਰੀ ਨੇ ਨਿਊਜ਼ ਏਜੰਸੀ ਦੇ ਨਾਲ ਗੱਲਬਾਤ ਕਰਦੇ ਇਹ ਵੀ ਦੱਸਿਆ ਕਿ ਅਸੀਂ ਪਾਕਿਸਤਾਨ ਦੀ ਸਾਰੀ ਏਅਰ ਰੇਡ ਨੂੰ ਪੂਰੀ ਤਰ੍ਹਾਂ ਨਾਕਾਮ ਕਰ ਦਿੱਤਾ ਸੀ। ਇਸ ਦੌਰਾਨ ਲੋਕਲ ਲੋਕਾਂ ਦੀ ਵੀ ਸਾਨੂੰ, ਭਾਰਤੀ ਸੈਨਾ ਨੂੰ ਬਹੁਤ ਮਦਦ ਮਿਲੀ। ਸਾਡੀ ਤਿਆਰੀ ਦਾ ਇਸ ਗੱਲ ਤੋਂ ਅੰਦਾਜ਼ਾ ਲਗਾ ਲਿਓ ਕਿ ਸਾਡੇ ਏਅਰ ਬੇਸ ਵੈਪਨ ਅਤੇ ਆਰਮੀ ਦਾ ਸਿਰਫ 10% ਹੀ ਆਰਮਜ਼ ਖਰਚ ਹੋਇਆ ਔਰ ਅਸੀਂ ਉਹਨਾਂ ਦੇ ਡਰੋਨ ਅਤੇ ਮਾਈਕਰੋ ਡਰੋਨ ਵੀ ਬੜੇ ਹੇਠਾਂ ਸੁੱਟੇ ਨੇ। ਉਹ ਸਾਰੇ ਪਾਕਿਸਤਾਨ ਨੇ ਜਿਹੜੇ ਭਾਰਤ ਤੇ ਹਮਲਾ ਕੀਤਾ ਗਿਆ ਡਰੋਨ ਅਤੇ ਮਾਈਕਰੋ ਡਰੋਨ, ਉਹ ਤੁਰਕੀ ਦੇ ਬਣੇ ਹੋਏ ਸਨ। ਭਾਰਤੀ ਸੈਨਾ ਦੇ ਅਧਿਕਾਰੀ ਨੇ ਵੀ ਕਿਹਾ ਕਿ ਪਾਕਿਸਤਾਨ ਦਾ ਰਿਸਪੌਂਸ ਜਾਂ ਹਮਲਾ ਉਹ ਸਾਡੇ ਸੁਰੱਖਿਆ ਕਵਚ ਨੂੰ ਨਹੀਂ ਭੇਦ ਸਕਦੇ। ਸਾਡੀ ਸੁਰੱਖਿਆ ਦੀਵਾਰ ਅਤੇ ਹੋਰ ਮਜ਼ਬੂਤ ਅਸੀਂ ਕਰ ਰਹੇ ਹਾਂ। ਇਹ ਬਹੁਤ ਹੀ ਸਟੀਕਤਾ ਦੇ ਨਾਲ ਤਿਆਰ ਕੀਤੀ ਗਈ ਹੈ। ਸਾਡਾ ਏਅਰ ਡਿਫੈਂਸ ਸਿਸਟਮ ਅਜਿਹਾ ਹੈ ਕਿ ਚਾਹੇ ਕੋਈ ਵੀ ਮਿਜ਼ਾਈਲ ਦਾਗੀ ਜਾਵੇ, ਕਿਸੇ ਨਾ ਕਿਸੇ ਤਰ੍ਹਾਂ ਅਸੀਂ ਉਸ ਨੂੰ ਇੰਟਰਸੈਪਟ ਕਰਕੇ ਹੀ ਮਾਰ ਸੁੱਟਣ 'ਚ, ਨਸ਼ਟ ਕਰਨ ਦੇ ਵਿੱਚ ਸਮਰੱਥ ਹਾਂ। ਉਹ ਸਭ ਤੋਂ ਵੱਡੀ ਗੱਲ ਹੈ ਕਿ ਪਾਕਿਸਤਾਨ ਤੇ ਪਾਕਿਸਤਾਨ ਦੀ ਆਰਮੀ ਦੀ ਜਿਹੜੀ ਸਭ ਤੋਂ ਵੱਡੀ ਕਰਤੂਤ ਸਾਹਮਣੇ ਦੇਖਣ ਨੂੰ ਆਈ ਹੈ ਕਿ ਰੂਹਾਨੀਅਤ ਦਾ ਮੱਕਾ, ਸ਼ਰਧਾ ਦਾ ਕੇਂਦਰ, ਦੁਨੀਆ ਭਰ ਦੀ ਆਸਥਾ ਸ਼੍ਰੀ ਹਰਮੰਦਰ ਸਾਹਿਬ, golden temple ਸ਼੍ਰੀ ਅੰਮ੍ਰਿਤਸਰ ਵਿਖੇ ਉਹਨਾਂ ਨੇ, ਪਾਕਿਸਤਾਨ ਆਰਮੀ ਨੇ ਡਰੋਨ ਅਤੇ ਮਿਜ਼ਾਈਲਾਂ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਭਾਰਤੀ ਸੈਨਾਵਾਂ ਨੇ ਆਪਣੇ ਏਅਰ ਡਿਫੈਂਸ ਸਿਸਟਮ ਦੇ ਜ਼ਰੀਏ ਉਹਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ। ਔਰ ਇਸ ਕਰਤੂਤ ਦੀ ਪਾਕਿਸਤਾਨ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਹ ਘੱਟ ਆ ਔਰ ਦੁਨੀਆ ਭਰ ਦੇ ਵਿੱਚ ਇਸ ਮੁਲਕ ਨੂੰ ਅੱਤਵਾਦੀ ਮੁਲਕ ਵਜੋਂ ਦੇਖਿਆ ਜਾ ਰਿਹਾ ਹੈਗਾ। ਹਾਲਾਂਕਿ ਇਸ ਮਸਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਸਿੱਖ ਸੰਸਥਾਵਾਂ ਜਾਂ ਹੋਰ ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਪੱਖ ਨਹੀਂ ਹੈ, ਲੇਕਿਨ ਭਾਰਤੀ ਸੈਨਾ ਦੇ ਇੱਕ ਵੱਡੇ ਅਫਸਰ ਵੱਲੋਂ ਇਹ ਖੁਲਾਸਾ ਕੀਤਾ ਗਿਆ ਜੋ ਬਹੁਤ ਹੀ ਹੈਰਾਨ ਕਰਨ ਵਾਲਾ ਔਰ ਪਾਕਿਸਤਾਨ ਦੀ ਜਿਹੜੀ ਕਰਤੂਤ ਆ ਉਹਨਾਂ ਨੇ ਨੰਗੀ ਕੀਤੀ ਹੈਗੀ ਹੈ ਕਿ ਆਖਰ ਉਹ ਕਿਸ ਕਦਰ ਜਿਹੜੇ ਨੇ ਉਹ ਤਿਲਮਿਲਾ ਉੱਠੇ ਸੀ ਕਿ ਜਦੋਂ ਪਹਿਲਗਾਮ ਜਿਹੜੀ 22 ਅਪ੍ਰੈਲ ਨੂੰ ਸੈਲਾਨੀਆਂ ਦੇ ਨਾਂ ਪੁੱਛ ਕੇ, ਧਰਮ ਪੁੱਛ ਕੇ ਮਾਰਿਆ ਗਿਆ ਸੀ, ਜਿਹਦੇ 'ਚ ਇੱਕ ਨੇਪਾਲੀ ਵੀ ਸੀ। ਉਸ ਤੋਂ ਬਾਅਦ ਭਾਰਤ ਵੱਲੋਂ ਬਦਲਾ ਲੈਣ ਦੇ ਲਈ operation sindoor ਉਲੀਕਿਆ ਗਿਆ ਤੇ ਫਿਰ 6-7 ਦੀ ਦਰਮਿਆਨੀ ਰਾਤ ਨੂੰ ਪਹਿਲਗਾਮ ਹਮਲੇ ਦਾ ਜਵਾਬ ਦਿੱਤਾ ਗਿਆ। ਪਾਕਿਸਤਾਨ ਅਤੇ ਮਕਬੂਜਾ ਕਸ਼ਮੀਰ ਦੇ ਵਿੱਚ 9 ਅਜਿਹੇ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਨਸ਼ਟ ਕੀਤਾ ਗਿਆ, ਜਿਹਦੇ 'ਚ 100 ਤੋਂ ਵੱਧ ਅੱਤਵਾਦੀ ਮਾਰੇ ਗਏ ਨੇ ਔਰ ਨਾਲ ਜਿਹੜਾ ਸਭ ਤੋਂ ਦੁਨੀਆ ਭਰ ਦਾ ਖਤਰਨਾਕ ਅੱਤਵਾਦੀ ਅਜ਼ਹਰ ਮਸੂਦ, ਉਹਦੇ ਟੱਬਰ ਸਮੇਤ ਸਾਥੀ ਕੁੱਲ 14 ਵੀ ਮਾਰੇ ਗਏ ਨੇ। ਜਿਸ ਤੋਂ ਬਾਅਦ ਉੱਥੇ ਜਦੋਂ ਉਹਨਾਂ ਦਾ ਸੰਸਕਾਰ ਹੋਇਆ ਤੇ ਪਾਕਿਸਤਾਨ ਦੀ ਆਰਮੀ ਅਤੇ ਪਾਕਿਸਤਾਨ ਦੇ ਸਿਆਸੀ ਲੀਡਰ ਵੀ ਉਹਦੇ ਜਨਾਜ਼ੇ ਵਿੱਚ ਹਾਜ਼ਰ ਸਨ। ਪਰ ਹੁਣ ਜਿਹੜੀ ਇੰਡੀਅਨ ਆਰਮੀ ਵੱਲੋਂ ਖੁਲਾਸਾ ਕੀਤਾ ਗਿਆ, ਉਹ ਬਹੁਤ ਹੀ ਹੈਰਾਨ ਕਰਨ ਵਾਲਾ ਕਿ ਜਿਹੜਾ ਦੁਸ਼ਮਣ ਦੇਸ਼ ਆ, ਉਹ ਕਿਸ ਕਦਰ ਜਿਹੜਾ ਵਾ ਤਿਲਮਿਲਾ ਉੱਠਾ ਸੀ ਕਿ ਉਹ ਸ਼੍ਰੀ ਦਰਬਾਰ ਸਾਹਿਬ ਤੇ ਹੀ ਹਮਲਾ ਕਰਨ ਪੁੱਜ ਗਏ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਣ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।